ਤੀਹ ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ, ਬਿਜ਼ਨਸ ਕਰਦੇ ਆਏ ਆ। ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿ ਗਏ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ ਘਰ ਰੱਖੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ, ਕੰਗਲਾ ਪੰਜਾਬ। ਕਹਿੰਦਾ ਨਸ਼ਾ ਦੂਰ ਹੋ ਜੂ, ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਪਾਈਆਂ ਸੀ। ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਬਣਾ ਮਾਫੀਆਂ ਨਾਲ ਬਖਸ਼ੇ ਨੇ। हम बहनों भाइयों बीस हजार करोड़ नेताओं की जेल से निकालेंगे और महिलाओं को ग्यारह सौ रुपये महीना देंगे। छुनछुना नहीं निकाले ठोको और बैठे ने। तीस ਸਾਲ ਤੋਂ ਮੁੱਖ ਮੰਤਰੀ ਬਣਦੇ ਆਏ ਆ ਤੇ ਧੰਦਾ ਕਰਦੇ ਆਏ ਆ, ਬਿਜ਼ਨਸ ਕਰਦੇ ਆਏ ਆ, ਪੰਜਾਬ ਨੂੰ ਵੇਚਦੇ ਆਏ ਆ, ਪੰਜਾਬ ਨੂੰ ਗਿਰਵੀ ਧਰਦੇ ਆਏ ਆ। ਗੁਰੂਆਂ ਦਾ ਇਹ ਬਸੇਰਾ ਸਿੱਧੂ ਢਹਿਣ ਨਹੀਂ ਦਿੰਦਾ, ਆਪਣੇ ਲਈ ਕੁਝ ਮੰਗਦਾ ਨਹੀਂ ਤੇ ਇਹਨਾਂ ਦੇ ਖਿਲਾਫ ਲੜਾਈ ਲੜੂੰ, ਘਰ ਘਰ ਜਾਊਂ ਤੇ ਕਹੂੰ ਤੁਸੀਂ ਗੁਰੂ ਦਾ ਫਲਸਫਾ ਪੜ੍ਹ ਲਓ ਤੇ ਲੋਕਾਂ ਦਾ ਰਾਜ ਉਸੇ ਦਿਨ ਸਥਾਪਿਤ ਹੋ, ਉਸੇ ਦਿਨ ਸਥਾਪਿਤ ਹੋ। ਮੈਂ ਤੁਹਾਨੂੰ ਅੱਜ ਕਹਿਣਾ, ਮੈਂ ਤੁਹਾਨੂੰ ਅੱਜ ਕਹਿਣਾ ਕਿ ਬਾਬਾ ਨਾਨਕ ਭਾਈ ਲਾਲੋ ਦੇ ਘਰ ਖੜਾ ਸੀ ਤੇ ਦੱਸੋ ਕੌਣ ਖੜਦਾ ਭਾਈ ਲਾਲੋ ਦੇ? ਇੱਥੇ ਤਾਂ ਜਿਹੜਾ ਲੱਖ ਜਿੱਥੇ ਮਿਲਦਾ ਉੱਥੇ ਜਾ ਵੜਦਾ ਲਗਭਗ ਉਹਦੇ। ਜਾਂ ਕਹੋ ਕਿ ਝੂਠ ਬੋਲਦਾ, ਕਹੋ ਕਿ ਨਵਜੋਤ ਸਿੰਘ ਸਿੱਧੂ ਇਹ ਠੀਕ ਨਹੀਂ। ਇਹ ਨਾ ਸੋਚੋ ਕਿ ਅੱਜ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਹੈ, ਇੱਕ ਵਰਕਰ ਦੇ ਅੱਗੇ ਅੱਜ ਦੇਖੋ ਕਿੰਨਾ ਵੱਡਾ ਵਿਸ਼ਵਾਸ ਖੜਾ ਹੈ। ਮਰਦਾ ਮਰ ਜੂ, ਮਰਦਾ ਮਰ ਜੂ, ਲੇਕਿਨ ਨਾ ਆਪਣਾ ਸਹਾਰਾ ਲੈਣ ਦਿਆਂ ਤੇ ਨਾ ਪੰਜਾਬ ਦਾ ਵਿਸ਼ਵਾਸ ਟੁੱਟਣ ਦਿਆਂ, ਕਿਉਂਕਿ ਵਿਸ਼ਵਾਸ ਉਹ ਚੰਦ ਲੋਕਾਂ ਦੇ ਉੱਤੇ ਹੈ। ਇਹ ਆਸ ਤੇ ਵਿਸ਼ਵਾਸ ਦੀ ਰਾਜਨੀਤੀ ਮੈਂ ਆਉਂਦਾ ਥੋੜਾ। ਇੱਥੇ ਦੇਖੋ ਬੰਦੇ ਕਿਹੜੇ ਖੜੇ ਨੇ, ਲਾਡੀ ਖੜਾ ਆ ਖੜੇ। ਇਹ ਆਸ ਤੇ ਵਿਸ਼ਵਾਸ ਨਾਲ ਜਦ ਤੱਕ ਤੁਸੀਂ ਚੰਗੇ ਲੋਕ ਖੜੇ ਨਹੀਂ ਕਰੋਗੇ, ਪੰਜਾਬ ਮੁੜ ਸੁਰਜੀਤ ਨਹੀਂ ਹੋਣਾ। ਤੇ ਚੰਗੇ ਲੋਕ ਕਿੱਦਾਂ ਖੜੇ ਹੋਣਗੇ? ਚੰਗੇ ਲੋਕ, ਕਿਰਦਾਰਾਂ ਵਾਲੇ ਲੋਕ ਖੜੇ ਹੋਣਗੇ। ਜਦੋਂ ਢਹਿ ਢੇਰੀ ਹੋਇਆ ਦਰਬਾਰ ਸਾਹਿਬ ਤੇ ਰਾਮ ਸਿੰਘ ਕਾਰੀਗਰ ਸੀ, ਮਿਸਰਾਂ ਨੇ ਇਕੱਠੇ ਹੋ ਕੇ ਦੋ ਲੱਖ ਸ਼ਰਫੀਆਂ ਦਿੱਤੀਆਂ ਉਹਨੂੰ ਕਿ ਦਰਬਾਰ ਸਾਹਿਬ ਮੈਂ ਬਣਾਉਣਾ ਹੁਣ। ਤੇ ਘਰੇ ਜਾ ਕੇ ਕਹਿੰਦਾ ਆਪਦੀ ਕੁੜੀ ਨੂੰ ਤੇ ਆਪਦੀ ਮਾਂ ਨੂੰ ਤੇ ਆਪਦੀ ਆਪਦੀ ਘਰ ਵਾਲੀ ਨੂੰ ਵੀ ਮੈਂ ਹੁਣ ਕੰਮ ਨਹੀਂ ਕਰ ਸਕਦਾ, ਮੈਂ ਤਾਂ ਦਰਬਾਰ ਸਾਹਿਬ ਬਣਾਊ, ਤੁਸੀਂ ਦਿਹਾੜੀ ਕਰੋਗੀਆਂ, ਇੱਕ ਡੰਗ ਰੋਟੀ ਬਣਾਉਗੀਆਂ ਤੇ ਉਹਦੇ ਚੋਂ ਰੋਟੀ ਖਾਊਂਗਾ ਤੇ ਦਰਬਾਰ ਸਾਹਿਬ ਦੇ ਇਸ ਪੈਸੇ ਚੋਂ ਹੱਥ ਨਹੀਂ ਲਾਉਂਗਾ। ਇਹ ਇਤਿਹਾਸ ਹੈ ਸਿੱਖਾਂ ਦਾ, ਇਹ ਗੁਰੂਆਂ ਦਾ ਸਰਬੰਸ ਕੇ ਦਾਨੀ ਦਾ ਇਤਿਹਾਸ ਹੈ। ਅਸੀਂ ਕਿੱਧਰ ਨੂੰ ਤੁਰ ਪਏ? ਅਸੀਂ ਕਿਹੜੇ ਬਿਜ਼ਨਸਾਂ ਵੱਲ ਨੂੰ ਤੁਰ ਪਏ?
ਤੇ ਆ ਜਿਹੜਾ ਹੁਣ ਖੜਾ, ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿਣਗੇ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ, ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਬਣਾ ਮਾਫੀਆਂ ਨਾਲ ਹੀ ਬਖਸ਼ੇ ਜਾਂਦੇ? ਕਿਹੜਾ ਸਭ ਤੋਂ ਵੱਡਾ ਤੁਹਾਡਾ ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਦਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਦੇ ਬੀੜੀ ਦਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ। ਤੇ ਲੋਕਾਂ ਨੇ ਉਹਨੂੰ ਇਹੀ ਬਾਤ ਨੂੰ ਕਿਹਾ, ਸਰਕਾਰ ਨੂੰ ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਮ ਲਿਖਣਾ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖਣਾ ਸਭ ਇਤਿਹਾਸ ਦੇ ਵਿੱਚ। ਉਹ ਲੁੱਟਣ ਲੱਗ ਪਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਤੋਂ ਪੈਸੇ ਲੈਂਦਾ ਸੀ, ਉਹ ਟਕਾ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਆ ਗਿਆ? ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕਰਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ, ਘਰ ਲੱਗੀ ਜਾਂਦੇ। ਹੱਸ ਲਓ, ਹੱਸ ਲਓ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ। ਨਹੀਂ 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 ਨਹੀਂ, ਐਂਡ ਤੱਕ ਜਿਵੇਂ ਮੱਛੀ ਕਰ ਲਓ, ਮੱਛੀ ਕਰ ਲਓ, ਮੱਛੀ ਹੁੰਦੀ ਸੀ ਐਂਡ ਤੱਕ ਕਹੀ ਕਿ ਹੁਣ ਵੀ ਕਹਿੰਦੇ ਆ congress ਵਾਲਾ। ਹੁਣ ਤੇ ਖੇਤੀ ਸੁੱਕ ਗਈ, ਹੁਣ ਮੀਂਹ ਨਹੀਂ ਪੈਂਦਾ, ਚਿਰਾਗ ਬੁਝ ਗਿਆ ਮਿੱਤਰਾ, ਹੁਣ ਨਹੀਂ ਤੇਲ ਪੈਂਦਾ। ਠੋਕੋ ਹਾਂ। ਉਦੋਂ ਬਾਅਦ ਚੰਨੀ ਨੂੰ ਕਿਹਾ, ਮੇਰੀ ਉਹਨਾਂ ਨਾਲ ਕੋਈ ਲੜਾਈ ਨਹੀਂ, ਅੱਜ ਵੀ ਕਾਂਗਰਸੀ ਹੋਣ ਦੇ ਨਾਤੇ ਕੋਈ ਲੜਾਈ ਨਹੀਂ। ਮੈਂ ਉਹਨੂੰ ਕਹਿੰਦਾ ਸੀ, ਮਿੱਤਰਾ ਚਾਦਰਾਂ ਨਾ ਵਿਛਾਓ, ਮਿੱਤਰਾ ਆਹ ਚਾਰ ਮਹੀਨੇ ਚੱਜ ਦੇ ਲਾ ਲਿਓ ਤੇ ਆਪਾਂ ਜਿੱਤ ਜਾਏਂਗੇ, ਦੁਬਾਰੇ ਆ ਜਾਵਾਂਗੇ। ਕੀ ਹੋਇਆ? ਕੀ ਹੋਇਆ? ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਬੱਕਰੀਆਂ ਚੋਣ ਨਾਲ ਕਿਤੇ ਪੰਜਾਬ ਖੜਾ ਹੋ ਗਿਆ? ਹੱਸ ਲਓ, ਹੱਸ ਲਓ, ਪਰਤਾਲੀ ਹੋ ਗਿਆ ਕਰੋ ਠੋਕ ਕੇ। ਕਿੱਥੇ ਹੈ ਮਿੱਤਰ ਪਿਆਰਾ? ਮੈਂ ਉਹਨੂੰ ਕੁਛ ਨਹੀਂ ਕਹਿੰਦਾ। ਪੰਜਾਬ ਦੇ ਲੋਕ, ਨਵਜੋਤ ਸਿੰਘ ਸਿੱਧੂ ਨੇ ਜਿਤਾਉਣ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਅੱਜ ਤੱਕ, ਵਿਰੋਧੀ ਵੀ ਹੋਵੇ, ਕਦੇ ਜ਼ਿੰਦਗੀ ਦੇ ਵਿੱਚ ਜਿਹੜੀ ਪਾਰਟੀ ਖੜਾ ਹੋਇਆ, ਕਦੇ ਜ਼ਿੰਦਗੀ ਦੇ ਨਕਾਰਾਤਮਕ ਸੋਚ ਨਹੀਂ, ਕਿਸੇ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜਦੋਂ ਆਪਣੇ ਹੀ ਠੋਕਣ ਲੱਗ ਜਾਣ, ਆਪਣੇ ਹੀ ਇੱਕ ਦੂਜੇ ਨੂੰ ਮਾਰਨ ਲੱਗ ਜਾਣ, ਤੇ ਜਿਹੜਾ ਉਹਦਾ ਮੁੱਖ ਮੰਤਰੀ ਬਣਨ ਨੂੰ ਤੁਰ ਪੈਂਦਾ। ਐ ਜਿਹੜੇ ਮੁੱਖ ਮੰਤਰੀ ਬਣੇ, ਮਾਨ ਔਰ ਸਨਮਾਨ ਚਾਹ ਕੇ ਨਹੀਂ ਮਿਲਦਾ, ਇਹ ਉਹਨੂੰ ਮਿਲਦਾ ਜਿਹੜਾ ਉਹਦੀ ਇੱਛਾ ਦੇ ਬਗੈਰ ਆਪਣੇ ਕਰਤੱਵ ਪਥ ਦੇ ਉੱਤੇ, ਆਪਣੇ ਫਰਜ਼ ਤੇ ਡਟਿਆ ਰਹੇ। ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਹਦੀ ਅੱਖ ਤੇ ਰੋੜਾ ਵਗਿਆ, ਠਾਹ ਕਰਦਾ, ਅੱਖ ਚੋਂ ਤਤੀਰੀ ਵਾਂਗੂ ਆਇਆ ਖੂਨ ਵਗੇ। ਜਦੋਂ ਖੂਨ ਵਗਿਆ, ਉਹ ਕਹਿੰਦੇ ਲਸ਼ਕਰ 'ਚ ਹੜਬੜ ਹੋ ਗਈ ਕਿ ਫੜ ਕੇ ਲਿਆਓ। ਫੜ ਕੇ ਲਿਆਂਦੀ ਬਜ਼ੁਰਗ ਮਾਈ। ਉਹ ਕਹਿੰਦੀ, ਰਾਜਾ, ਮੇਰਾ ਕਸੂਰ ਹੀ ਕੋਈ ਨਹੀਂ, ਤੇਰੇ ਲਸ਼ਕਰ 'ਚ ਮੇਰਾ ਮੁੰਡਾ ਕੰਮ ਕਰਦਾ ਸੀ, ਤੇਰੇ ਲਸ਼ਕਰ 'ਚ ਜਾਨ ਦੇਤੀ, ਤੇ ਅੱਜ ਉਹਦੀ ਘਰ ਵਾਲੀ ਬਿਮਾਰ ਪਈ ਆ ਤੇ ਦੋ ਪੁੱਤਰ ਨੇ, ਉਹਨਾਂ ਕੋਲ ਰੋਟੀ ਖਾਣ ਨੂੰ ਨਹੀਂ। ਮੈਂ ਤਾਂ ਬੇਰੀ ਤੋਂ ਬੇਰ ਤੋੜਨ ਆਈ ਸੀ ਤੇ ਬੇਰੀ ਤੇ ਮਾਰਿਆ ਡਾ ਤੇ ਬੇਰੀ ਤੇ ਨਹੀਂ ਲੱਗਿਆ, ਤੇਰੀ ਅੱਖ ਤੇ ਲੱਗਿਆ। ਮਹਾਰਾਜਾ, ਮੈਨੂੰ ਨਹੀਂ ਪਤਾ ਸੀ ਤੇ ਮੈਨੂੰ ਕਿਉਂ ਸਜ਼ਾ ਦਿੰਦਾ? ਉਹ ਕਹਿੰਦਾ, ਛੱਡ ਦਿਓ ਬਜ਼ੁਰਗ। ਕਹਿੰਦਾ, ਜਾਓ, ਸੋਨੇ ਦੀਆਂ ਸੌ ਮੋਹਰਾਂ ਲੈ ਕੇ ਆਓ ਤੇ ਇਸ ਬਜ਼ੁਰਗ ਮਾਂ ਨੂੰ ਦਿਓ। ਉਹ ਕਹਿੰਦੇ, ਮਹਾਰਾਜ, ਤੁਹਾਡੀ ਅੱਖ ਭੰਨਤੀ, ਖੂਨ ਦੀ ਤਤੀਰੀ ਵਗੀ ਜਾਂਦੀ ਹੈ, ਮੂੰਹ ਖੂਨ ਨਾਲ ਭਰਿਆ ਪਿਆ, ਕੱਪੜੇ ਲਾਲ ਹੋ ਗਏ, ਇਹਨੂੰ ਕਿਵੇਂ ਛੱਡ ਦਈਏ? ਤੇ ਉਸ ਪੰਜਾਬ ਦੇ ਦਾਨਿਸ਼ਮੰਦ ਮਹਾਰਾਜੇ ਨੇ ਕਿਹਾ, ਕਹਿੰਦਾ, ਜੇ ਬੇਰੀ ਦਾ ਪੇੜ ਰੋੜੇ ਲੱਗਣ ਤੇ ਮਿੱਠੇ ਬੇਰ ਦੇ ਸਕਦਾ, ਤੇ ਪੰਜਾਬ ਦਾ ਮਹਾਰਾਜਾ ਰੋੜਾ ਲੱਗਣ ਤੇ ਇਸ ਮਾਂ ਨੂੰ ਸੌ ਸੋਨੇ ਦੀਆਂ ਅਸ਼ਰਫੀਆਂ ਦੇ ਸਕਦਾ। ਗੱਲ ਕਰੀਏ ਉਹ ਸੋਚ ਦੇ ਨਾਲ ਜਿੱਤੇਗਾ ਪੰਜਾਬ ਤੁਹਾਡੇ ਸਾਹਮਣੇ ਲੈ ਕੇ ਆਇਆ। ਪੰਜਾਬ ਹਾਰਦਾ ਰਿਹਾ, ਮੁੱਖ ਮੰਤਰੀ ਘਰ ਭਰਦੇ ਰਹੇ ਆ, ਧੰਦਾ ਕਰਦੇ ਰਹੇ ਆ, ਪੰਜਾਬ ਦੇ ਸੱਠ ਹਜ਼ਾਰ ਕਰੋੜ ਰੁਪਏ ਸਾਲ ਦੇ ਲੁੱਟਦੇ ਰਹੇ ਆ, ਕਰਜ਼ਿਆਂ ਤੇ ਸਰਕਾਰਾਂ ਚਲਾਉਂਦੇ ਰਹੇ ਆ। ਇਹ ਜਿੱਤੇਗਾ ਪੰਜਾਬ ਉਮੀਦ ਹੈ, ਇਹ ਉਮੀਦ ਹੈ ਨੌਜਵਾਨਾਂ ਦੇ ਰੋਜ਼ਗਾਰ ਦੀ। ਇਹ ਜਿੱਤੇਗਾ ਪੰਜਾਬ ਉਮੀਦ ਹੈ ਕਿਸਾਨਾਂ ਦੀ ਖੁਸ਼ਹਾਲੀ ਦੀ। ਇਹ ਉਮੀਦ ਹੈ ਇੱਜ਼ਤ ਦੀ ਰੋਟੀ ਦੀ, ਤੁਹਾਡੇ ਮਾਨ ਸਨਮਾਨ ਦੀ। ਇਹ ਉਮੀਦ ਹੈ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ। ਇਹ ਰੰਗਲਾ ਪੰਜਾਬ ਕਹਿਣ ਵਾਲੇ ਕੰਗਲਾ ਪੰਜਾਬ ਖੜਾ ਕਰਤਾ ਤੁਹਾਡੇ ਸਾਹਮਣੇ। ਕੰਗਲਾ ਪੰਜਾਬ ਕਿਹਨੂੰ ਦਿੱਤਾ ਪੰਜਾਬ? ਭਾਈ ਜੀ, ਚੁਰੰਜਾ ਹਜ਼ਾਰ ਕਰੋੜ ਤਾਂ ਮੈਂ ਜੇਬ 'ਚ ਲਈ ਫਿਰਦਾ, ਖੀਸੇ 'ਚ ਪਾਈ ਫਿਰਦਾ। ਵੀਹ ਹਜ਼ਾਰ ਕਰੋੜ ਪਤੰਦਰ ਕਹਿੰਦਾ ਮੈਂ ਰੇਤੇ ਚੋਂ ਕੱਢੂ, ਚੌਂਤੀ ਹਜ਼ਾਰ ਕਰੋੜ ਆ ਕੇਜਰੀਵਾਲ ਦੇ ਝੂਠ ਤੇ ਝੂਠ। ਚੌਂਤੀ ਹਜ਼ਾਰ ਕਰੋੜ ਕਹਿੰਦਾ ਬਜਟ ਚੋਂ ਕੱਢੂ, ਚੁਰੰਜਾ ਹਜ਼ਾਰ ਕਰੋੜ ਨਾਲ ਤਾਂ ਸ਼ੁਰੂ ਕਰਾਂ। ਤੇ ਪਤੰਦਰਾ ਆਏ ਸੌ ਕਰੋੜ, ਸੌ ਵੀ ਨਹੀਂ ਆਇਆ, ਇੱਕ ਸੌ ਪੱਚੀ ਜਮ੍ਹਾਂ ਕਰਾਏ ਨੇ। ਰੇਤੇ ਦੀ ਟਰਾਲੀ ਤਿੰਨ ਹਜ਼ਾਰ ਨੂੰ ਵਿਕਦੀ ਸੀ, ਮੈਂ ਚੰਨੀ ਨਾਲ ਲੜਦਾ ਹੁੰਦਾ, ਤੇ ਅੱਜ ਇੱਕੀ ਹਜ਼ਾਰ ਨੂੰ ਵੇਚਤਾ ਪੰਜਾਬ ਨੇ। ਮੈਂ ਕਹਿੰਦਾ ਮਾਨ ਸਾਹਿਬ, ਤੂੰ ਕਹਿੰਦਾ ਸੀ ਧਰਨਾ ਨਹੀਂ ਲੱਗਣ ਦੇਣਾ, ਮੈਂ ਛਾਤੀ ਠੋਕ ਕੇ ਤੈਨੂੰ ਕਹਿਣਾ, ਪੰਜਾਬ ਤੈਨੂੰ ਸਵਾਲ ਕਰਦਾ ਕਿ ਅੱਜ ਬਾਰਾਂ ਹਜ਼ਾਰ ਪੰਜ ਸੌ ਕੰਟਰੈਕਟ ਵਾਲੇ ਟੀਚਰ ਖੜੇ ਆ, ਉਹਨਾਂ ਕੋਲ ਜਾਓ। ਐਲਾਨ ਕਰਦਾ ਸਾਰਿਆਂ ਧਰਨਿਆਂ ਤੇ ਨਵਜੋਤ ਸਿੰਘ ਸਿੱਧੂ ਜਾ ਕੇ ਪਿੱਛੇ ਬੈਠੂ ਜਾਊ। ਕੁਛ ਨਹੀਂ ਚਾਹੀਦਾ, ਕੱਖ ਨਹੀਂ ਚਾਹੀਦਾ। ਬਾਰਾਂ ਹਜ਼ਾਰ ਪੰਜ ਸੌ ਟੀਚਰ ਤੈਨੂੰ ਦੁਹਾਈਆਂ ਦਿੰਦੇ ਆ, ਤੇਰੇ ਘਰ ਦੇ ਮੂਹਰੇ ਟੰਕੀਆਂ ਤੇ ਚੜੇ ਆ, ਕਹਿੰਦੇ ਰੈਗੂਲਰ ਕਰ, ਉਹ ਤੇਰੇ ਕੋਲ ਪੈਸੇ ਨਹੀਂ, ਤੁਰਨ ਦੀ ਤਾਕਤ ਨਹੀਂ, ਕਹਿੰਦਾ ਆਪਦੇ ਆਪ ਨੂੰ ਮਜ਼ਬੂਤ ਖਾਨ। ਦਸਵੀਂ ਘੋੜਾ ਸਵੇਰੇ ਹੀ ਫੋਟੋ ਆ ਜਾਂਦੀ। ਉਦੋਂ ਕਹਿੰਦੇ ਪੰਜਾਹ ਹਜ਼ਾਰ ਕਰੋੜ ਦੇਵਾਂਗੇ, ਉਦੋਂ ਕਹਿੰਦੇ ਨੌਕਰੀ ਦੇਵਾਂਗੇ, ਉਦੋਂ ਕਹਿੰਦੇ ਅਮਨ ਅਮਾਨ ਦੇਵਾਂਗੇ। ਦੱਸੋ ਅਮਨ ਅਮਾਨ ਦੀ ਨਾਮ ਦੀ ਚੀਜ਼ ਹੈ ਬਠਿੰਡੇ 'ਚ? ਪਚੱਤਰ ਪਰਸੈਂਟ ਫਿਰੌਤੀਆਂ ਲੋਕੀ ਦੇਈ ਜਾਂਦੇ, ਪੁਲਿਸ ਨੂੰ ਦੱਸਦੇ ਨਹੀਂ। ਕੁੜੀ ਦੇ ਸਿਰ 'ਚ ਗੋਲੀ ਮਾਰੀ, ਵਪਾਰੀ ਸੜਕ ਦੇ ਉੱਤੇ ਖੜਾ ਉਹਦੇ ਥਾਂ ਥਾਂ ਗੋਲੀਆਂ ਮਾਰ ਕੇ ਮਾਰ ਕੇ ਤੁਰ ਗਏ। ਹੈ ਕੋਈ ਅਮਨ ਅਮਾਨ? ਤੇ ਕੱਲਾ ਨਵਜੋਤ ਸਿੰਘ ਸਿੱਧੂ ਖੜਾ ਸੀ ਸੜਕ ਦੇ ਉੱਤੇ ਉਧਰ। ਇਹਨਾਂ ਦਾ ਐਮਐਲਏ ਕਿੱਥੇ ਸੀ? ਕਦੇ ਆਇਆ ਕੋਈ? ਕਿਸੇ ਨੇ ਦਰਸ਼ਨ ਦਿੱਤੇ? ਈਟੀਟੀ ਦੇ ਟੀਚਰ ਖੜੇ ਨੇ, ਇਹਨਾਂ ਦੀ ਜਾਨ ਨੂੰ ਦੁਹਾਈ ਦਿੰਦੇ ਨੇ। ਓਲਡ ਪੈਨਸ਼ਨ ਸਕੀਮ ਇੱਕ ਸਾਲ ਨੋਟੀਫਿਕੇਸ਼ਨ ਹੋ ਗਿਆ ਕੈਬਨਿਟ ਦਾ, ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ। ਪੰਜੀ ਕੋਲ ਨਹੀਂ, ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਨ। ਪੱਲੇ ਨਾ ਤੇਲ ਨਾ ਕੜਾਈ, ਬਣਾਉਣ ਚੱਲਿਆ ਮਠਾਈ। ਹੱਸ ਲੋ ਹੱਸ ਲੋ, ਤਾੜੀ ਠੋਕੋ ਟਕਾ ਕੇ ਹੈ। ਓਲਡ ਪੈਨਸ਼ਨ ਸਕੀਮ ਹਾਲੇ ਤੱਕ ਪੰਜੀ ਨਹੀਂ ਗਈ। ਪੀਆਰਟੀਸੀ ਵਾਲੇ ਖੜੇ ਧਰਨੇ ਲਈ, ਪੀਐਸਪੀਸੀ ਵਾਲੇ ਕਹਿੰਦੇ ਤਨਖਾਹ ਨਹੀਂ ਮਿਲਦੀ। ਇਹ ਪਤੰਦਰ ਸਵੇਰੇ ਹੀ ਪੰਜਾਬ ਦੇ ਦੋ ਚਾਰ ਕਰੋੜ ਰੁਪਏ ਲਾ ਕੇ ਐ ਹੱਥ ਜੇ ਜੋੜ ਕੇ ਖੜ ਜਾਂਦਾ ਹੈ, ਗੁੱਚੀ ਦੀ ਪਾ ਕੇ ਜੁੱਤੀ, ਫਿਰ ਕਹਿੰਦਾ ਅਰਦਾਸ ਕਰਨੀ ਪਾਲੋ ਪੂਛ ਹੈ, ਕਹਿੰਦਾ ਨਸ਼ਾ ਦੂਰ ਹੋ ਜੂ ਅਰਦਾਸ ਕਰੋ। ਜੇ ਅਰਦਾਸ ਹੀ ਕਰਾਉਣੀ ਸੀ, ਤੈਨੂੰ ਵੋਟਾਂ ਛੁੱਟਣੇ ਪਾਈਆਂ ਸੀ ਹੈ।
ਕਾਹਦੇ ਲਈ ਬਾਈ ਤੈਨੂੰ ਵੋਟਾਂ? ਕਹਿੰਦਾ ਚਲੋ ਅਰਦਾਸ ਛੱਡੋ, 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 ਕਹਿੰਦਾ ਅਰਦਾਸ ਛੱਡੋ, ਉਹ ਯੋਗਾ ਕਰੋ, ਯੋਗਾ। ਲੈ ਫੜ ਸੀਐਮ ਦੀ ਯੋਗਾ, ਮੈਨੂੰ ਪਤਾ ਕਿਹੜੀ ਯੋਗਾ ਕਰਦੇ ਤੁਸੀਂ, ਕਿਹੜਾ ਕਰਦਾ ਯੋਗਾ ਤੇ ਕਿੱਥੇ ਕਰਦਾ ਯੋਗਾ ਹੈ, ਜਾਣਦਾ ਮੈਂ ਸਾਰਾ ਕੁਝ, ਕਿੱਥੇ ਤੇਰੀਆਂ ਅੱਖਾਂ ਚੜ੍ਹਦੀਆਂ ਨੇ, ਕਿੱਥੇ ਤੇਰੀਆਂ ਅੱਖਾਂ ਥੱਲੇ ਡਿੱਗਦੀਆਂ ਨੇ। ਮੈਂ ਨਿੱਜੀ ਗੱਲਾਂ ਨਹੀਂ ਪੈਂਦਾ। ਫਿਰ ਕਹਿੰਦਾ ਸਾਈਕਲ ਚਲਾਓ। ਇਹ ਇਹ ਗੱਲਾਂ ਕਰਦੇ ਸੀ ਤੁਸੀਂ, ਤੁਸੀਂ ਆਪ ਕਰਕੇ ਸੀ ਪੰਜਾਬ ਨੂੰ ਗਿਰਵੀ ਕਰਤਾ ਪੰਜਾਬ। ਜੇ ਰੇਤੇ ਚੋਂ ਦਸ ਹਜ਼ਾਰ ਕਰੋੜ ਰੁਪਈਆ, ਮੈਂ ਕਹਿੰਦਾ ਮਾਨ ਸਾਹਿਬ ਟਕਾ ਕੇ ਚੋਰੀ ਕਰਦੀ ਹੈ ਤੇਰੀ ਸਰਕਾਰ, ਤੂੰ ਸਰਮੁੱਖ ਹੈ ਉਹਦਾ ਮੈਨੇਜਰ ਚੀਫ, ਤੂੰ ਦਸ ਹਜ਼ਾਰ ਕਰੋੜ ਦਾ ਰੇਤਾ ਖਾਨਾ ਹੈ। ਜਿੰਨੀ ਪੰਜਾਬ ਦੀ ਇਨਕਮ ਹੈ, ਸੁਣ ਲਓ ਸਾਰੇ, ਪੰਜਾਬ ਦੀ ਰੈਵਨਿਊ ਇਨਕਮ ਪੰਜਾਹ ਹਜ਼ਾਰ ਕਰੋੜ ਰੁਪਈਏ ਹੈ, ਉਹਨਾਂ ਤਾਮਿਲਨਾਡੂ ਕੱਲਾ ਸ਼ਰਾਬ ਚੋਂ ਕੱਢ ਲੈਂਦਾ। ਮੈਂ ਕਹਿੰਦਾ ਤੈਨੂੰ ਮਾਨ ਸਾਹਿਬ, ਜੇ ਤੂੰ ਚੋਰ ਨਹੀਂ ਕਰ ਦਸ ਹਜ਼ਾਰ ਕਰੋੜ ਰੁਪਈਏ ਦੇ ਐਲ ਵਨ ਦੇ ਲਾਇਸੈਂਸ ਆਪਣੇ ਮਾਮਿਆਂ ਚਾਚਿਆਂ ਨੂੰ ਜਾਂ ਦੋ ਬੰਦਿਆਂ ਨੂੰ ਜਿਹਨਾਂ ਨੂੰ ਦਿੱਤੇ ਕਰ ਹੈ ਤਾਂ ਕਰ ਨਾ। ਤੂੰ ਰੇਤਾ ਕਹਿੰਦਾ ਸੀ ਹਜ਼ਾਰ ਰੁਪਈਏ ਨੂੰ ਦਊਂਗਾ, ਮਿਸਤਰੀ ਘਰ ਬਹਿ ਗਏ, ਕਾਮੇ ਘਰ ਬਹਿ ਗਏ, ਗਰੀਬ ਤੋਂ ਘਰ ਨਹੀਂ ਬਣਦਾ। ਇੱਕੀ ਹਜ਼ਾਰ ਨੂੰ ਟਰਾਲੀ ਮਿਲਦੀ ਹੈ, ਕੌਣ ਖਾਂਦਾ ਹੈ? ਚਾਲੀ ਚਾਲੀ ਫੁੱਟ ਦੇ ਖੱਡੇ ਕੀਤੇ ਪਏ ਆ। ਐਨਜੀਟੀ 'ਚ ਜਾ ਕੇ ਖੜੂ ਨਵਜੋਤ ਸਿੰਘ ਸਿੱਧੂ, ਤੇਰੀ ਗੋਭੀ ਖੋਦੂੰਗਾ ਮੈਂ ਟਕਾ। ਕੇਵਲ ਆ ਕੇਵਲ ਆ, ਜੇ ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਸੁਖਬੀਰ ਦਾ ਬੰਦਾ ਜੁਝਾਰ, ਤੂੰ ਇਹਦੀ ਮੋਨੋਪੋਲੀ ਤੋੜੀ ਹੁੰਦੀ, ਛੇ ਬੰਦੇ ਦੇ ਨਾਲ ਖੜਾ ਕੀਤੇ ਹੁੰਦੇ, ਕੇਵਲ ਦੋ ਸੌ ਰੁਪਏ ਦੀ, ਸੌ ਦੀ ਮਿਲਦੀ। ਤੁਹਾਨੂੰ ਤਾਂ ਇਹ ਨਹੀਂ ਪਤਾ ਕਿ ਟੀਵੀ ਕਿੰਨੇ ਨੇ ਪੰਜਾਬ ਦੇ ਲੋਕਾਂ ਕੋਲ। ਉਹ ਕਹਿੰਦਾ ਵੀਹ ਲੱਖ, ਤੁਸੀਂ ਮੰਨ ਲੈਂਦੇ ਹੋ। ਫਿਰ ਪੰਦਰਾਂ ਕਰੋੜ ਰੁਪਈਆ ਮਹੀਨਾ ਕੌਣ ਕਿਹਨੂੰ ਦਿੰਦਾ ਹੈ? ਤੁਸੀਂ ਇਮਾਨਦਾਰ ਹੋਏ ਹੈ? ਦਾਬਾ ਇੱਥੇ ਮਾਰਦੇ ਹੋ, ਉਗਰਾਹੀ ਉੱਥੇ ਕਰਦੇ ਹੋ। ਇਮਾਨਦਾਰੀ ਤੁਹਾਡੇ ਨੇੜੇ ਨਹੀਂ ਇਮਾਨਦਾਰੀ। ਤੁਸੀਂ ਚਾਰ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਕੱਢਦੇ ਹੋ, ਪੰਜਾਬ ਸੁੱਖਣਾ ਲੇਕ ਜਿੰਨੀ ਦਾਰੂ ਪੀ ਲੈਂਦਾ। ਮਿੱਤਰ ਪਿਆਰੇ, ਪੰਜਾਹ ਹਜ਼ਾਰ ਕਰੋੜ ਰੁਪਈਆ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕੱਢਦਾ ਹੈ। ਤੀਹ ਹਜ਼ਾਰ ਕਰੋੜ ਰੁਪਈਆ ਤੇਲੰਗਾਨਾ, ਰੇਤੇ ਚੋਂ ਛੇ ਹਜ਼ਾਰ ਕਰੋੜ। ਤੁਸੀਂ ਕਹਿੰਦੇ ਸੀ ਵੀਹ ਹਜ਼ਾਰ ਕਰੋੜ ਨਿਕਾਲेंगे। ਇਹਦੇ ਕੇਜਰੀਵਾਲ ਸਾਹਿਬ ਦਾ ਮੈਂ हम बहनों भाइयों बीस हजार करोड़ नेताओं की जेब से निकालेंगे और महिलाओं को ग्यारह सौ रुपये महीना देंगे। ਛੁੰਛਣਾ ਨਹੀਂ ਦਿੱਤਾ। ਠੋਕੋ, ਉਹ ਬੈਠੇ ਨੇ ਸਭ ਤੋਂ ਬੇਇੱਜ਼ਤੀ ਨਹੀਂ ਮਾਰਦੇ ਨੇ। ਠੋਕੋ ਠੋਕੋ ਟਰਾਕ। ਉਹ ਗੁਰਬਾਣੀ ਪੜ੍ਹ, ਪੜ੍ਹ ਗੁਰੂ ਬਸਵਾ, ਪੜ੍ਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਪੜ੍ਹ ਮਿੱਤਰ ਪਿਆਰੇ। ਬਾਬਾ ਨਾਨਕ ਕਹਿ ਗਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੂੰ ਉਹਨਾਂ ਦਾ ਦਿਲ ਦਿਖਾਉਣਾ ਹੈ। ਕਹਿੰਦਾ ਜੀ ਬਿਜਲੀ ਮੈਂ ਕਰਤੀ। ਉਹ ਕੀ ਕਰਤੀ? ਮੈਂ ਕਹਿੰਦਾ ਮੈਂ ਦਸ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣਾ। ਆ ਲਓ ਪੰਜਾਬੀਓ, ਚੱਕੋ ਇਹ ਸਾਰੇ, ਓਏ ਚੱਕੋ, ਇਹ ਚੱਕੋ। ਜਦੋਂ ਚੱਕ ਲਿਆ ਫਿਰ ਕਹੋ ਹੁਣ ਤੁਸੀਂ ਪੰਦਰਾਂ ਹਜ਼ਾਰ ਮੋੜ ਦਿਓ। ਉਹ ਬਿਜਲੀ ਪਿੰਡਾਂ 'ਚ ਚੌਵੀ ਘੰਟੇ 'ਚ ਦਸ ਘੰਟੇ ਆਉਂਦੀ ਨਹੀਂ, ਫ੍ਰੀ ਤੇ ਆਪੇ ਹੋ ਗਈ ਮਿੱਤਰਾ। ਮੈਂ ਤੈਨੂੰ ਕਹਿੰਦਾ ਤੁਸੀਂ ਬਾਰਾਂ ਰੁਪਏ ਦੀ ਬਿਜਲੀ ਲੈਂਦੇ ਹੋ ਮਾਰਕੀਟ 'ਚੋਂ, ਜਿਹੜੀ ਦੋ ਦੀ ਮਿਲਦੀ ਹੈ ਬਾਜ਼ਾਰ 'ਚ, ਬਾਰਾਂ ਦੀ। ਜਦੋਂ ਝੋਨਾ ਲੱਗਦਾ ਇੱਕੀ ਰੁਪਏ ਦੀ ਬਿਜਲੀ ਯੂਨਿਟ। ਤੁਸੀਂ ਕਹਿੰਦੇ ਸੀ ਪੀਪੀਏ ਰੱਦ ਕਰ ਦਿਆਂਗੇ, ਨੈਗੋਸ਼ੀਏਟ ਕਰ ਦਿਆਂਗੇ। ਇੱਕ ਉਹ ਭਾਪੇ ਵਾਲੀ ਉਹ ਖੋਲੀ ਸੀ ਕੋਲੇ ਵਾਲੀ ਖਾਨ, ਕਹਿੰਦਾ ਪਤਾ ਨਹੀਂ ਪੁਛਵਾੜਾ, ਪਤਾ ਨਹੀਂ ਛੁਆੜਾ ਹੁਣ ਛੁਆੜਾ। ਆਏ ਹਾਏ, ਆ ਗਿਆ ਕੋਲਾ, ਆ ਗਿਆ। ਕੋਲੇ ਹੋ ਗਏ ਫੂਕੇ ਪੰਜਾਬੀ, ਕੋਲਾ ਨਹੀਂ ਆਇਆ ਤੇਰਾ ਹੈ। ਬਿਜਲੀ ਚੌਵੀ ਘੰਟੇ ਦੀ ਆਈ। ਪੰਜਾਬ ਦੇ ਉੱਤੇ ਅਕਾਲੀ ਇੱਕ ਸਾਲ 'ਚ ਪੰਦਰਾਂ ਹਜ਼ਾਰ ਕਰੋੜ, ਪੰਦਰਾਂ ਹਜ਼ਾਰ ਕਰੋੜ ਚੜਾਉਂਦੇ ਸੀ ਕਰਜ਼ਾ, congress ਵੀਹ ਹਜ਼ਾਰ ਕਰੋੜ, ਉਹ ਤੁਸੀਂ ਪੈਂਤੀ ਹਜ਼ਾਰ ਕਰੋੜ ਰੁਪਈਆ ਪਤੰਦਰਾ ਇੱਕ ਸਾਲ 'ਚ। ਉਹ ਕਹਿੰਦਾ ਤੇਰਾ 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 ਬਾਬਾ, ਤੁਸੀਂ ਕਹਿੰਦੇ ਹੋ ਚਲੋ ਬਈ ਤੇਰੀ ਟਰਾਲੀ ਮੇਰੀ, ਸਭ ਖੇਤ ਪੈਸੇ ਕੱਢੋ ਦਸ ਹਜ਼ਾਰ ਕਰੋੜ ਰੁਪਈਆ, ਐ ਖੁੱਲੀ ਜਾਂਦਾ ਗੁੱਚੀ ਦੇ ਬੂਟ ਹੈ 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 ਬਾਹਰ ਕੇ ਗੁੱਚੀ ਪਤਾ ਜਾਂਦਾ ਹੈ। ਕਹਿੰਦਾ ਸੀ ਹੈਲੀਕਾਪਟਰ ਦੀ ਕੀ ਲੋੜ ਹੈ, ਦੋ ਘੰਟੇ ਦਾ ਪੰਜਾਬ ਦਾ ਰਸਤਾ। ਲੈ ਮੈਂ ਤੁਹਾਨੂੰ ਹੁਣ ਟੀਵੀ ਤੇ ਚਲਾ ਦਿੰਦਾ, ਪਤਾ ਨਹੀਂ ਮੰਮੀ ਜੀ ਨੇ, ਪਤਾ ਨਹੀਂ ਭਰਜਾਈ ਹੈ, ਪੰਜ ਸੌ ਦਾ ਪੰਜ ਸੌ ਗੱਡੀਆਂ ਦਾ ਕਾਫਲਾ ਟੂ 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 ਲੋਕਾਂ ਕੰਨਾਂ 'ਚ ਰੂਈਆਂ ਪਾਈਆਂ। ਤੁਸੀਂ ਦੇਖਦੇ ਨਹੀਂ ਹੁਣ ਕਿਸਾਨੀ। ਮੈਂ ਕਹਿੰਦਾ ਕਿਸਾਨੀ, ਤੂੰ ਕਹਿੰਦਾ ਸੀ ਇੱਕਦਮ ਕਿਸਾਨੀ ਦੀ ਪ੍ਰੋਡਕਟਿਵਿਟੀ ਦੀ ਪਾਲਿਸੀ, ਅੱਜ ਤੱਕ ਕੋਈ ਪਾਲਿਸੀ ਨਹੀਂ। ਹਾਈ ਕੋਰਟ ਨੇ ਫੜ ਕੇ ਕੰਨ ਖਿੱਚੇ ਐ ਕੰਨ ਐਮ ਰੋਡ ਤੇ, ਕਹਿੰਦਾ ਜੇਲ੍ਹਾਂ ਦੀ ਪਾਲਿਸੀ ਬਣਾ ਕੇ ਲਿਆ। sidhumoosewala ਇੱਕ ਬਾਪ ਦਾ, ਪੰਜਾਬ ਦਾ ਹੋਣਹਾਰ ਸਪੂਤ ਤੁਸੀਂ ਮਰਵਾਤਾ ਹੋਏ ਉਹਦੀ ਸਿਕਿਉਰਿਟੀ ਖੋ ਕੇ, ਤੇ ਤੁਹਾਡੇ ਕੋਲੇ ਬਾਰਾਂ ਬਾਰਾਂ ਸੌ ਬੰਦੇ। ਹੁਣ ਤੇ ਹੱਦ ਹੀ ਹੋ ਗਈ। ਤੂੰ ਇੱਥੇ ਰੈਲੀ ਕਰ ਰਿਹਾ, ਸਿੱਧੂ ਦੇ ਆਉਣ ਤੇ ਇੰਨਾ ਘਬਰਾਉਣਾ ਵੀ ਮਹਾਰਾਜ ਪਿੰਡ ਚ ਕੁੱਤਿਆਂ ਦੀ ਰੇਸ ਰਖਾ ਦਿਓ।
ਫਿਰ ਕਹਿੰਦਾ ਕਿ ਭਗਵੰਤ ਮਾਨ ਆ ਰਿਹਾ, ਸਕੂਲਾਂ 'ਚ ਛੁੱਟੀ, ਮੇਰੀ ਸਿਕਿਉਰਿਟੀ ਸੌ ਥਾਂ ਨਹੀਂ ਹੈ। ਲੈ ਪਤੰਦਰਾ, ਇਹ ਕਿਹੜੇ ਦਿਨ ਆ ਗਏ? ਗੁਰੂਆਂ ਦੇ ਜਨਮ ਦਿਨ ਤੇ ਤਾਂ ਛੁੱਟੀ ਸੁਣੀ ਸੀ, ਚੀਫ ਮਿਨਿਸਟਰ ਆ ਰਿਹਾ, ਉੱਥੇ ਛੁੱਟੀ। ਮਿੱਤਰ ਪਿਆਰਿਆ, ਮੈਂ ਕਹਿੰਦਾ ਤੁਸੀਂ ਕਹਿੰਦੇ ਸੀ ਪੰਜਾਹ ਹਜ਼ਾਰ ਕਰੋੜ ਰੁਪਈਆ ਦੀ ਕਮਾਈ ਦੇਵਾਂਗੇ। ਤੇਰਾ ਸੁਪਰੀਮੋ ਕਹਿੰਦਾ ਸੀ ਜੇ ਸੈਂਟਰ ਦੀਆਂ ਸਕੀਮਾਂ ਚਲਾਓ, ਇੱਕ ਲੱਖ ਕਰੋੜ ਰੁਪਈਆ ਪੰਜਾਬ ਤੇ ਖਰਚ ਨਹੀਂ ਸਕਦਾ, ਇੱਕ ਲੱਖ ਕਰੋੜ, ਕਿਉਂਕਿ ਤੁਸੀਂ ਉਹ ਪੰਜਾਹ ਹਜ਼ਾਰ ਪੰਜਾਬ ਦੀ ਇਨਕਮ ਖਾ ਜਾਂਦੇ ਹੋ, ਕੱਖ ਨਹੀਂ ਮਿਲਦਾ। ਤਾਮਿਲਨਾਡੂ ਇੱਕ ਸਾਲ ਚ ਫ੍ਰੀ ਦੇ ਅੱਸੀ ਹਜ਼ਾਰ ਕਰੋੜ, ਅੱਸੀ ਹਜ਼ਾਰ ਕਰੋੜ ਸੈਂਟਰ ਦੀਆਂ ਸਕੀਮਾਂ ਚਲਾ ਕੇ। ਤੁਹਾਨੂੰ ਕਹਿੰਦੇ ਪੰਜ ਲੱਖ ਦਾ ਬੀਮਾ ਦੇ ਕੇ ਫ੍ਰੀ ਇਲਾਜ। ਕਿਹਦਾ ਫ੍ਰੀ ਇਲਾਜ ਹੋਇਆ? ਚਾਲੀ ਪੈਸੇ ਸੀ ਪਾਉਣ ਨੂੰ ਸੂਬੇ ਕੋਲ। ਸੈਂਟਰ ਨੇ ਅੱਠ ਹਜ਼ਾਰ ਕਰੋੜ ਰੁਪਈਆ ਰੋਕਤਾ, ਚਾਰ ਹਜ਼ਾਰ ਪੰਜ ਸੌ ਪਿੰਡਾਂ ਦਾ ਰੋਕਤਾ, ਇੱਕ ਹਜ਼ਾਰ ਅੱਠ ਸੌ ਸਪੈਸ਼ਲ ਅਸਿਸਟੈਂਸ ਰੋਕਤੀ। ਉਹ ਕਹਿੰਦੇ ਦਿੰਨੇ ਆ ਤੁਹਾਨੂੰ, ਦਿੰਨੇ ਆ ਤੁਹਾਨੂੰ ਪਿੰਡਾਂ ਵਾਸਤੇ, ਲਾ ਦਿੰਦੇ ਹੋ ਕਿਸੇ ਹੋਰ ਪਾਸੇ ਐਡਾਂ ਤੇ।